ਬਾਂਧ ਮੰਗਾਉ।
ਨਾ ਛਾਡੂ ਕਲਕ ਨਾ ਛਾਡੂ ਪਲਕ ਪਰਬਤ ਕਾਟੂ ਤੇਰਾ ਖੁਰਾਸਾਨ ਕੇ।
ਮੇਰਾ ਨਾਮ ਗੁਰੂ ਗੋਬਿੰਦ ਸਿੰਘ ਸੋਢੀ ਰਾਜ। ਅਸ ਕਰੋਨਾ ਸਭ ਖਲਕਤ ਰਾਜ ਸਾਜ ਬਾਂਧ ਮੰਗਾਉ ਗੋਸ਼ੀ ਕਮਾਨ ਕੇ। ਹੁਕਮ ਸਤ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਕਾ ਜਗ ਹਰ ਦੋ ਆਲਮ ਭਜਨ ਸੱਚੇ ਸਾਹਿਬ ਬਸਤ। ਗੋਬਿੰਦ ਸਿੰਘ ਖੁਦ ਸ਼ਹਿਨਸ਼ਾਹ ਤੇਗ ਨਾਨਕ ਵਾਹੇ ਬਸਤ।
ਦੇਵ ਦੇਵ ਫਤਿਹ ਨੁਸਰਤ ਬੇਦਰੰਗ ਜਾ ਤਫਜ ਨਾਨਕ ਗੁਰੂ ਗੋਬਿੰਦ ਸਿੰਘ ਸ੍ਰੀ ਅਕਾਲ ਪੁਰਖ ਜੀ ਸਹਾਇ।
ਦਰਬਾਰਨ ਮੈਂ ਤੇਰੋ ਦਰਬਾਰਾ।
ਸੱਚਖੰਡ ਵਸੇ ਨਿਰੰਕਾਰਾ।
ਲక్ష్ਮੀ ਘੜੀ ਤੁਮਰੇ ਦਰਬਾਰਾ।
ਸਰਬ ਦੇਵਤੇ ਕਰੇ ਨਮਸਕਾਰਾ।
ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਪੂਰਨ ਗੁਰ ਅਵਤਾਰ। ਜਗ ਮਗ ਜੋਤ ਬਰਾਜ ਰਹੀ ਸ੍ਰੀ ਅਬਜਲ
ਨਗਰ ਬਾਜ਼ਾਰ।
ਸੱਚਖੰਡ ਕੇ ਦਰਬਾਰ।
ਚਤਰ
ਚਕਰ ਵਰਤੇ ਅਤਰ ਚਕਰ ਭੁਗਤੇ ਸੋਯੰ ਸੋਭੰ ਦਾ ਸਰਬ ਦੁਕਾਲੰ ਪਰਨਾਸੀ ਦਇਆਲੰ ਸਰੂਪੇ।
ਸਰਬ ਜੁਗਤੇ ਸਰਦਾ ਅੰਗ ਸੰਗੇ ਅਭੰਗੰ ਵਿਭੂਤੇ।
ਦੁਕਾਲੰ ਪਰਨਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ।